ਕਿ ਕੁਛ ਇੱਕ ਕਾਮਰੇਡੀ ਜਿਹੜੀਆਂ ਧਿਰਾਂ ਹੈਗੀਆਂ ਨੇ, ਉਹ ਕਿਤੇ ਨਾ ਕਿਤੇ ਜਿਹੜੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਸਿੱਖ ਲੀਡਰਸ਼ਿਪ, ਚਾਹੇ ਉਹ ਸੱਥ ਦੇ ਅਧੀਨ ਉੱਭਰ ਰਹੀ ਹੋਵੇ, ਉਹਨਾਂ ਦੇ ਨਾਲ ਟਕਰਾਅ ਜਾਂ ਉਹਨਾਂ ਦੇ ਨਾਲ ਵਿਚਾਰਧਾਰਕ ਤੌਰ ਤੇ ਉਹਨਾਂ ਦੇ ਖਿਲਾਫ ਟਿੱਪਣੀਆਂ, ਕੀ ਕੁਝ ਇੱਥੇ ਚੱਲ ਰਿਹਾ ਹੈ, ਕਿਉਂ, ਇਸ ਦਾ ਕਾਰਨ ਕੀ ਹੈਗਾ?
ਕਿਸਾਨਾਂ ਨੇ ਵੀ ਆਹ 26 ਵਾਲੇ ਦਿਨ ਹੀ ਇਹ ਮੋਰਚਾ ਲਾਇਆ ਨਾ, ਉਹਦੇ ਬਾਰੇ ਬਹੁਤ ਸਾਰੇ ਸਿੱਖ ਵਿਦਵਾਨਾਂ ਔਰ ਸਿੱਖ ਪੱਤਰਕਾਰਾਂ ਦੇ ਜਿਹੜੇ ਵਿਚਾਰ ਆਏ ਹੈਗੇ ਆ ਵੀ ਜਿਹੜੀਆਂ ਕਿਸਾਨ ਜਥੇਬੰਦੀਆਂ ਕਿਤੇ ਨਾ ਕਿਤੇ ਸਰਕਾਰਾਂ ਦੇ ਨਾਲ ਮਿਲ ਕੇ ਚੱਲਦੀਆਂ ਹੈਗੀਆਂ।
ਹੂੰ ਹੂੰ
ਸੋ ਜਦੋਂ ਵੀ ਸਿੱਖ ਸੰਘਰਸ਼ ਜਾਂ ਸਿੱਖ ਪੱਖੀ ਸਰਗਰਮੀਆਂ ਜਿਹੜੀਆਂ ਤੇਜ਼ ਹੁੰਦੀਆਂ ਨੇ, ਉਸ ਵੇਲੇ ਸਰਕਾਰਾਂ ਕਿਸਾਨ ਜਥੇਬੰਦੀਆਂ ਨੂੰ ਹੁਕਮ ਦੇ ਕੇ ਉਹਨਾਂ ਦੇ ਬਰਾਬਰ ਆ ਜਿਹੜੀ ਉਹ ਮੁਹਿੰਮ ਖੜ੍ਹੀ ਕਰ ਲੈਂਦੀਆਂ।
ਹੂੰ
ਹੁਣ ਹਿਮਾਚਲ ਦੇ ਮੁੱਖ ਮੰਤਰੀ ਵਾਰ-ਵਾਰ ਜਿਹੜੇ ਹੈਗੇ ਆ ਪੰਗੇ ਲੈ ਰਹੇ ਆ, ਹਰਿਆਣੇ ਦੇ ਵੀ, ਕਦੀ ਹਿਮਾਚਲ ਦੇ ਵੀ।
ਹੂੰ
ਹੁਣ ਇਹ ਕਹਿ ਰਹੇ ਹੈਗੇ ਆ ਵੀ ਚੰਡੀਗੜ੍ਹ ਵਿੱਚ 7% ਹਿੱਸਾ ਸਾਡਾ। ਸੋ 1966 ਤੋਂ ਪਹਿਲਾਂ ਤਾਂ ਜਿਹੜਾ ਹਿਮਾਚਲ ਆ ਉਹ ਸਾਰਾ ਹੀ ਪੰਜਾਬ ਦਾ ਹਿੱਸਾ ਸੀ।
ਹੂੰ
ਸੋ ਫਿਰ ਪੰਜਾਬ ਦਾ ਜੇ ਚੰਡੀਗੜ੍ਹ ਦਾ ਉਹਨਾਂ ਦਾ ਹਿੱਸਾ ਬਣਦਾ ਤਾਂ ਪੰਜਾਬ ਦਾ ਹਿਮਾਚਲ ਤੇ ਵੀ ਤਾਂ ਹਿੱਸਾ ਹੱਕ ਬਣਦਾ।
ਤੇ ਸਾਰੇ ਹਿਮਾਚਲ ਤੇ ਪੰਜਾਬ ਦਾ ਹਿੱਸਾ। ਜੀ ਜੀ
ਸੋ ਉਹ ਤਾਂ 7% ਮੰਗ ਰਹੇ, ਅਸੀਂ ਤਾਂ 100% ਦੇ ਦਾਅਵੇਦਾਰ ਹੈਗੇ ਆ।
ਹੂੰ ਹੂੰ ਜੀ। ਕਿਸਾਨਾਂ ਦੇ ਵੱਲੋਂ ਵੀ ਜਿਹੜਾ ਹੈ ਚੰਡੀਗੜ੍ਹ ਦੇ ਵਿੱਚ ਪ੍ਰਦਰਸ਼ਨ ਜਿਹੜਾ ਹੈ ਕੀਤਾ ਗਿਆ। 26 ਨਵੰਬਰ 2020 ਨੂੰ ਕਿਸਾਨ ਮੋਰਚਾ ਜਿਹੜਾ ਹੈ ਉਹ ਲਗਾਇਆ ਗਿਆ ਸੀ। ਉਹਦੀ ਜਿਹੜੀ ਪੰਜਵੀਂ ਵਰ੍ਹੇਗੰਢ ਹੈ ਉਸ ਤੇ ਤੌਰ ਤੇ ਜੇ ਆਪਾਂ ਕਹੀਏ ਕਿ ਚੰਡੀਗੜ੍ਹ ਵਿਖੇ ਜਿਹੜੀ ਹੈ ਮਨਾਈ ਗਈ। ਤੇ ਸਰਦਾਰ ਅਵਤਾਰ ਸਿੰਘ ਜੀ, ਇੱਕ ਗੱਲ ਹੋਰ ਜਿਹੜੀ ਸਰਫੇਸ ਹੋ ਰਹੀ ਹੈਗੀ ਆ, ਚਰਚਾ ਇਸ ਤੇ ਵੀ ਹੋ ਰਹੀ ਆ ਕਿ ਕੁਛ ਇੱਕ ਕਾਮਰੇਡੀ ਜਿਹੜੀਆਂ ਧਿਰਾਂ ਹੈਗੀਆਂ ਨੇ, ਉਹ ਕਿਤੇ ਨਾ ਕਿਤੇ ਜਿਹੜੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਸਿੱਖ ਲੀਡਰਸ਼ਿਪ, ਚਾਹੇ ਉਹ ਸੱਥ ਦੇ ਅਧੀਨ ਉੱਭਰ ਰਹੀ ਹੋਵੇ, ਉਹਨਾਂ ਦੇ ਨਾਲ ਟਕਰਾਅ ਜਾਂ ਉਹਨਾਂ ਦੇ ਨਾਲ ਵਿਚਾਰਧਾਰਕ ਤੌਰ ਤੇ ਉਹਨਾਂ ਦੇ ਖਿਲਾਫ ਟਿੱਪਣੀਆਂ, ਕੀ ਕੁਝ ਇੱਥੇ ਚੱਲ ਰਿਹਾ ਹੈ, ਕਿਉਂ, ਇਸ ਦਾ ਕਾਰਨ ਕੀ ਹੈਗਾ?
ਹਾਂਜੀ। ਸੋ ਈਵਨ ਜਿਹੜਾ ਕਿਸਾਨਾਂ ਨੇ ਵੀ ਆਹ 26 ਵਾਲੇ ਦਿਨ ਹੀ ਇਹ ਮੋਰਚਾ ਲਾਇਆ ਨਾ, ਉਹਦੇ ਬਾਰੇ ਬਹੁਤ ਸਾਰੇ ਸਿੱਖ ਵਿਦਵਾਨਾਂ ਔਰ ਸਿੱਖ ਪੱਤਰਕਾਰਾਂ ਦੇ ਜਿਹੜੇ ਵਿਚਾਰ ਆਏ ਹੈਗੇ ਆ ਵੀ ਜਿਹੜੀਆਂ ਕਿਸਾਨ ਜਥੇਬੰਦੀਆਂ ਕਿਤੇ ਨਾ ਕਿਤੇ ਸਰਕਾਰਾਂ ਦੇ ਨਾਲ ਮਿਲ ਕੇ ਚੱਲਦੀਆਂ ਹੈਗੀਆਂ।
ਹੂੰ ਹੂੰ
ਸੋ ਜਦੋਂ ਵੀ ਸਿੱਖ ਸੰਘਰਸ਼ ਜਾਂ ਸਿੱਖ ਪੱਖੀ ਸਰਗਰਮੀਆਂ ਜਿਹੜੀਆਂ ਤੇਜ਼ ਹੁੰਦੀਆਂ ਨੇ, ਉਸ ਵੇਲੇ ਸਰਕਾਰਾਂ ਕਿਸਾਨ ਜਥੇਬੰਦੀਆਂ ਨੂੰ ਹੁਕਮ ਦੇ ਕੇ ਉਹਨਾਂ ਦੇ ਬਰਾਬਰ ਆ ਜਿਹੜੀ ਉਹ ਮੁਹਿੰਮ ਖੜ੍ਹੀ ਕਰ ਲੈਂਦੀਆਂ।
ਹੂੰ
ਸੋ ਅਪ੍ਰੈਲ 1984 ਵਿੱਚ ਜਦੋਂ ਧਰਮਯੁੱਧ ਮੋਰਚਾ ਆਪਣੀ ਪੀਕ ਤੇ ਸੀਗਾ, ਦਰਬਾਰ ਸਾਹਿਬ ਤੇ ਹਮਲੇ ਤੋਂ ਪਹਿਲਾਂ ਤੇ ਅਕਾਲੀ ਦਲ ਵੱਲੋਂ ਸਿਵਲ ਨਾਫਰਮਾਨੀ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਸੀ, ਉਸ ਵੇਲੇ ਵੀ ਜਿਹੜਾ ਅਕਾਲੀ ਦਲ ਦੇ ਸੰਘਰਸ਼ ਨੂੰ ਫੇਲ ਕਰਨ ਲਈ ਸਰਕਾਰਾਂ ਦੀਆਂ ਹਦਾਇਤਾਂ ਤੇ ਉਦੋਂ ਮੇਰੇ ਖਿਆਲ ਭੁਪਿੰਦਰ ਸਿੰਘ ਮਾਨ ਸੀ ਕਿਸਾਨ ਯੂਨੀਅਨ ਦੇ ਪ੍ਰਧਾਨ, ਬਾਅਦ 'ਚ ਉਹ ਰਾਜ ਸਭਾ ਦੇ ਮੈਂਬਰ ਵੀ ਬਣੇ ਹੈਗੇ ਆ, ਉਹਨਾਂ ਦੀ ਅਗਵਾਈ ਹੇਠ ਗਵਰਨਰ ਦੇ ਘਰ ਮੂਹਰੇ ਇੱਕ ਤਰ੍ਹਾਂ ਨਾਲ ਰਲਵਾਂ ਮਿਲਵਾਂ ਜਿਹਾ ਉਹਨਾਂ ਦੇ ਸਹਿਮਤੀ ਨਾਲ ਹੀ ਧਰਨਾ ਲਾ ਕੇ ਸਿੱਖ ਮੰਗਾਂ ਤੋਂ ਜਿਹੜੇ ਹੈਗੇ ਪੰਜਾਬ ਦੀ ਕਿਸਾਨੀ ਦਾ ਧਿਆਨ ਹਟਾਉਣ ਲਈ ਜਿਹੜੀ ਸਰਕਾਰ ਨਾਲ ਮਿਲ ਕੇ ਸਾਜ਼ਿਸ਼ ਕੀਤੀ ਗਈ ਸੀ।
ਜੀ ਹੂੰ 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 ਹੂੰ
ਸੋ ਹੁਣ ਵੀ ਸਿੱਖ ਪੱਤਰਕਾਰਾਂ ਦਾ ਇਹ ਕਹਿਣਾ ਹੈਗਾ ਵੀ ਜਿਹੜਾ ਕਿਸਾਨਾਂ ਨੇ ਚੰਡੀਗੜ੍ਹ ਵਿੱਚ ਇਹ ਸੋ ਕਾਲਡ ਪੰਜਵੀਂ ਵਰ੍ਹੇਗੰਢ ਮਨਾਈ ਹੈਗੀ ਆ, ਮੋਰਚਾ ਲਾਉਣ ਦੀ, ਉਹ ਅਸਲ ਵਿੱਚ ਸਿੱਖ ਨੌਜਵਾਨਾਂ ਵੱਲੋਂ ਪੰਜਾਬ ਦੀ ਸੋਵਰੈਨਿਟੀ, ਪੰਜਾਬ ਦੇ ਵੱਧ ਅਧਿਕਾਰਾਂ ਲਈ ਜਿਹੜਾ ਹੈਗਾ ਚੰਡੀਗੜ੍ਹ ਯੂਨੀਵਰਸਿਟੀ ਵਿੱਚ ਮੋਰਚਾ ਲਾਇਆ ਗਿਆ, ਉਹਨੂੰ ਠੰਡਾ ਕਰਨ ਲਈ, ਉਹਦੀ ਧਾਰ ਨੂੰ ਠੰਡਾ ਕਰਨ ਲਈ ਤੇ ਉਹਨੂੰ ਤਾਰਪੀਡੋ ਕਰਨ ਲਈ ਜਿਹੜਾ ਹੈਗਾ ਇਹ ਕਮਿਊਨਿਸਟ ਧਿਰਾਂ ਵੱਲੋਂ ਜਿਹੜਾ ਹੈਗਾ ਇਹ ਸਾਰਾ ਪਰਪੰਚ ਰਚਿਆ ਗਿਆ।
ਜੀ ਹੂੰ
ਸਰਕਾਰਾਂ ਨਾਲ ਮਿਲ ਕੇ ਹੀ ਇਹ ਸਾਰੀਆਂ ਕਾਰਵਾਈਆਂ ਕਰਦੇ ਹੈਗੇ ਆ।
ਜੀ ਬਿਲਕੁਲ ਜੀ। ਦੁਬਾਰਾ ਇੱਕ ਵਾਰੀ ਗੱਲ ਚੰਡੀਗੜ੍ਹ ਦੀ ਕਰ ਲੈਂਦੇ ਹਾਂ। ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਸੁਖਵਿੰਦਰ ਸੁੱਖੂ ਦੇ ਵੱਲੋਂ ਦੁਬਾਰਾ ਜਿਹੜਾ ਹੈ ਉਸ ਤੇ 7% ਦੇ ਕਰੀਬ ਚੰਡੀਗੜ੍ਹ ਤੇ ਆਪਣਾ ਜਿਹੜਾ ਹੱਕ ਜਿਹੜਾ ਹੈ ਉਹ ਜਤਾਇਆ ਗਿਆ ਹੈ। ਸਰਦਾਰ ਅਵਤਾਰ ਸਿੰਘ ਜੀ, ਮੇਰੇ ਖਿਆਲ ਪੂਰੇ ਦੇਸ਼ ਦੇ ਵਿੱਚ ਆਪਾਂ ਇਹ ਕਹਿ ਸਕਦੇ ਹਾਂ ਕਿ ਇੱਕ ਪੰਜਾਬ ਹੀ ਇਹੋ ਜਿਹਾ ਸੂਬਾ ਹੋਏਗਾ ਜਿਹਦੀ ਕਿ ਇਸ ਤਰੀਕੇ ਦੀ ਟੁੱਟ ਭੱਜ ਹੋਈ ਹੈ ਤੇ ਪੇਰੈਂਟ ਸਟੇਟ ਨੂੰ ਜਿਹੜੀ ਹੈ ਉਸ ਦੀ ਰਾਜਧਾਨੀ ਨਹੀਂ ਦਿੱਤੀ ਗਈ। ਬਕਾਇਦਾ ਜੇ ਉਸ ਟਾਈਮ ਇਹ ਕਿਹਾ ਗਿਆ ਸੀ ਕਿ 5 ਸਾਲ ਦੇ ਵਿੱਚ ਵਿੱਚ ਜਿਹੜਾ ਹੈ ਇੱਕ ਟੈਂਪਰੇਰੀ ਜਿਹੜੀ ਹੈਗੀ ਹੈ ਕਿ ਰਾਜਧਾਨੀ ਚੰਡੀਗੜ੍ਹ ਹਰਿਆਣੇ ਦੀ ਹੈਗੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ 5 ਸਾਲ ਦੇ ਵਿੱਚ ਵਿੱਚ ਜਿਹੜਾ ਹੈ ਹਰਿਆਣੇ ਦੀ ਆਪਣੀ ਵੱਖਰੀ ਰਾਜਧਾਨੀ ਡਿਵੈਲਪ ਕਰ ਦਿੱਤੀ ਜਾਏਗੀ ਤੇ ਚੰਡੀਗੜ੍ਹ ਜਿਹੜਾ ਹੈ ਪੰਜਾਬ ਨੂੰ ਟਰਾਂਸਫਰ ਕਰ ਦਿੱਤਾ ਜਾਏਗਾ। ਪਰ ਇਹੋ ਜਿਹਾ ਜਿਹੜਾ ਹੈ ਉਸ ਟਾਈਮ ਨਹੀਂ ਹੋਇਆ। ਔਰ ਇਹ ਗੱਲ ਆਪਾਂ ਨਹੀਂ ਕਹਿ ਰਹੇ, ਇਹ ਗੱਲ ਈਵਨ ਕਿ ਜਿਹੜੇ ਮੌਜੂਦਾ ਚੀਫ ਜਸਟਿਸ ਹੈਗੇ ਨੇ ਉਹ ਇੱਕ ਕੇਸ ਦੀ ਸੁਣਵਾਈ ਕਰ ਰਹੇ ਸਨ, ਸ਼ਾਇਦ ਲਦਾਖ ਦੇ ਨਾਲ ਸੰਬੰਧਿਤ ਇੱਕ ਕੇਸ ਹੈਗਾ ਸੀ, ਉਸ ਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਕਿ ਕੀ ਤੁਸੀਂ ਚੰਡੀਗੜ੍ਹ ਵਾਂਗੂ ਇਸ ਨੂੰ ਟੈਂਪਰੇਰੀ ਰੱਖੋਗੇ, ਕਿ ਉਦੋਂ ਵੀ ਕਿਹਾ ਤੇ ਟੈਂਪਰੇਰੀ ਕਿਹਾ ਗਿਆ ਸੀ, ਕੀ ਤੁਸੀਂ ਚੰਡੀਗੜ੍ਹ ਵਾਂਗੂ ਇਹਨੂੰ ਵੀ ਪੱਕਿਆ ਰੱਖੋਗੇ ਜਾਂ ਫਿਰ ਇਹ ਜਿਹੜਾ ਹੈ ਅਸਲ ਦੇ ਵਿੱਚ ਟੈਂਪਰੇਰੀ ਹੈਗਾ ਹੈ। ਇੰਨਾ ਕੁਝ ਵਾਪਰਿਆ ਹੈਗਾ, ਕਿਵੇਂ ਦੇਖਦੇ ਹੋ?
ਹਾਂਜੀ ਹਾਂ, ਹੁਣ ਹਿਮਾਚਲ ਦੇ ਮੁੱਖ ਮੰਤਰੀ ਵਾਰ-ਵਾਰ ਜਿਹੜੇ ਹੈਗੇ ਆ ਪੰਗੇ ਲੈ ਰਹੇ ਆ, ਹਰਿਆਣੇ ਦੇ ਵੀ, ਕਦੀ ਹਿਮਾਚਲ ਦੇ ਵੀ।
ਹੂੰ
ਹੁਣ ਇਹ ਕਹਿ ਰਹੇ ਹੈਗੇ ਆ ਵੀ ਚੰਡੀਗੜ੍ਹ ਵਿੱਚ 7% ਹਿੱਸਾ ਸਾਡਾ। ਸੋ 1966 ਤੋਂ ਪਹਿਲਾਂ ਤਾਂ ਜਿਹੜਾ ਹਿਮਾਚਲ ਆ ਉਹ ਸਾਰਾ ਹੀ ਪੰਜਾਬ ਦਾ ਹਿੱਸਾ ਸੀ।
ਹੂੰ
ਸੋ ਫਿਰ ਪੰਜਾਬ ਦਾ ਜੇ ਚੰਡੀਗੜ੍ਹ ਦਾ ਉਹਨਾਂ ਦਾ ਹਿੱਸਾ ਬਣਦਾ ਤਾਂ ਪੰਜਾਬ ਦਾ ਹਿਮਾਚਲ ਤੇ ਵੀ ਤਾਂ ਹਿੱਸਾ ਹੱਕ ਬਣਦਾ।
ਤੇ ਸਾਰੇ ਹਿਮਾਚਲ ਤੇ ਪੰਜਾਬ ਦਾ ਹਿੱਸਾ। ਹੂੰ ਜੀ ਜੀ
ਸੋ ਉਹ ਤਾਂ 7% ਮੰਗ ਰਹੇ, ਅਸੀਂ ਤਾਂ 100% ਦੇ ਦਾਅਵੇਦਾਰ ਹੈਗੇ ਆ, ਹਨਾ।
ਹੂੰ ਹੂੰ ਜੀ ਜੀ
ਸੋ ਦੇਖਿਆ ਜਾਵੇ, ਸੋ ਇਹ ਤਾਂ ਗੱਲ ਹੈਗੀ ਵੀ ਜਿਹੜੀ ਪੰਥਕ ਲੀਡਰਸ਼ਿਪ ਆ ਉਹ ਉਸ ਤਰ੍ਹਾਂ ਦੇ ਡਟਵਾਂ ਸਟੈਂਡ ਨਹੀਂ ਲੈ ਰਹੀ, ਤਾਂ ਇਹਨਾਂ ਲੋਕਾਂ ਨੂੰ ਬੋਲਣ ਦਾ ਜਿਹੜਾ ਹੰਕਾਰ ਆ ਹੋਇਆ ਹੋਇਆ।
ਹੂੰ
ਸੋ ਵਰਨਾ ਹਿਮਾਚਲ ਔਰ ਹਰਿਆਣੇ ਤੇ ਸਾਰੇ ਪੰਜਾਬ ਦਾ ਹਿੱਸਾ ਹੈਗਾ। ਸੋ ਇਹ ਪੰਜਾਬ ਦੇ ਹਿੱਸੇ ਹੀ ਸੀਗੇ 1966 ਤੋਂ ਪਹਿਲਾਂ।
ਹੂੰ
ਸੋ ਜਿਹੜੇ ਇਹ ਪਾਣੀਆਂ ਤੇ ਜਾਂ ਸਾਡੀ ਧਰਤੀ ਤੇ ਦਾਅਵਾ ਕਰਦੇ ਆ, ਉਹਨਾਂ ਨੂੰ ਇਹ ਨਹੀਂ ਭੁੱਲਣਾ ਚਾਹੀਦਾ ਵੀ ਸਾਡਾ 100% ਦਾਅਵਾ ਉਹਨਾਂ ਤੇ ਬਣਦਾ ਹੈਗਾ।
ਹੂੰ ਜੀ ਜੀ
ਸੋ ਜਿਹੜੇ ਇਹ ਅਰੇਂਜਮੈਂਟਸ ਨੇ ਚੰਡੀਗੜ੍ਹ ਦੇ, ਇਹ ਬਿਲਕੁਲ ਬਕਾਇਦਾ ਤੁਹਾਡੀ ਗੱਲ ਠੀਕ ਆ, ਟੈਂਪਰੇਰੀ ਸੀਗੇ, ਪਰ ਉਹ ਟੈਂਪਰੇਰੀਨੈਸ ਆ ਜਿਹੜੀ ਅੱਜ ਤੱਕ ਆ, ਜਿਹੜੀ 60-65 ਸਾਲਾਂ ਤੱਕ ਜਿਹੜੀ ਉਹ ਉਸੇ ਤਰ੍ਹਾਂ ਬਰਕਰਾਰ ਹੈਗੀ ਆ, ਉਹਦਾ ਕੋਈ ਪਰਮਾਨੈਂਟ ਸੋਲਿਊਸ਼ਨ ਨਹੀਂ ਕਰਿਆ ਗਿਆ। ਚੰਡੀਗੜ੍ਹ ਪੰਜਾਬ ਦਾ ਸੀਗਾ, ਹਰਿਆਣੇ ਨੂੰ ਆਪਣੀ ਰਾਜਧਾਨੀ ਲਈ ਵੱਖਰਾ ਜਿਹੜਾ ਆਪਣੇ ਆਪਣੇ ਉਸ ਇਲਾਕੇ 'ਚੋਂ ਕਿਤੇ ਵੀ ਰਾਜਧਾਨੀ ਬਣਾ ਸਕਦਾ, ਕਰਨਾਲ ਬਣਾ ਲਵੇ, ਕੁਰੂਕਸ਼ੇਤਰ ਬਣਾ ਲਵੇ, ਅੰਬਾਲਾ ਬਣਾ ਲਵੇ, ਪਾਣੀਪਤ ਬਣਾ ਲਵੇ ਜਾਂ ਗੁੜਗਾਂਵ ਆ ਜਿਹੜਾ, ਉਹ ਕੋਈ ਵੀ ਬਣਾ ਸਕਦਾ।
ਹੂੰ ਜੀ ਜੀ ਹੂੰ ਗੁੜਗਾਉਂ ਡਿਵੈਲਪ ਹੈ, ਗੁੜਗਾਉਂ ਤੋਂ ਇੰਨਾ ਪੈਸਾ ਆਪਾਂ ਕਹਿ ਲਈਏ ਕਿ ਉੱਥੋਂ ਉਹਨਾਂ ਨੂੰ ਆ ਰਿਹਾ ਹੈਗਾ, ਤੇ ਜੇ ਪੰਜਾਬ ਦੀ ਇਕੱਲੀ ਰਾਜਧਾਨੀ ਹੋਊਗੀ ਤੇ ਕਿੰਨਾ ਪੈਸਾ ਤੁਸੀਂ ਦੇਖੋਗੇ ਆਊਗਾ।
ਆ ਰਿਹਾ ਆ, ਹਾਂਜੀ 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 ਹਾਂਜੀ, ਆਏਗਾ ਆਏਗਾ, ਬਿਲਕੁਲ ਠੀਕ ਆ।
ਜੀ ਹੂੰ
ਸੋ ਸਾਨੂੰ ਲੱਗਦਾ ਵੀ ਸਿੱਖ ਲੀਡਰਸ਼ਿਪ ਜਾਂ ਜਿਹੜੀ ਕਾਂਗਰਸ ਦੀ ਜਿਹੜੀ ਸਿੱਖ ਲੀਡਰਸ਼ਿਪ ਆ, ਜਿਹੜੀ ਪੰਜਾਬ ਦਾ ਦਰਦ ਰੱਖਦੀ ਆ, ਉਹਨੂੰ ਇਸ ਮਾਮਲੇ ਤੇ ਡਟਵਾਂ ਸਟੈਂਡ ਔਰ ਸੰਘਰਸ਼ ਆ ਅੱਗੇ ਵਧਾਉਣਾ ਚਾਹੀਦਾ ਹੈ।
ਜੀ ਜੀ ਬਿਲਕੁਲ ਜੀ।